ਤੁਹਾਡੀ ਲੁੱਟ ਤੁਹਾਨੂੰ ਮਨਜ਼ੂਰ ਹੈ? ਇਹ ਸਰਕਾਰਾਂ ਜਿਵੇਂ ਚੈਲੰਜ ਕਰਦੀਆਂ ਆ ਰਹੀਆਂ, ਮਨਜ਼ੂਰ ਹੈ? ਤੇ ਜਾਂ ਇਸ ਦੇ ਖਿਲਾਫ ਡਟ ਕੇ ਖੜਨਾ ਹੈ? ਇਹ ਉਹ ਮਸਲਾ ਹੈ। ਅਗਲੀ ਗੱਲ ਸਟੇਟ ਸੈਕਟਰੀ ਸਾਹਿਬ ਦੱਸ ਦਿਓ, ਸਮਾਂ ਕਿੰਨਾ ਹੈ?
ਬਸ ਜੀ, ਸਮਾਪਤੀ ਗੱਲ।
ਆਖਰੀ ਗੱਲ ਕਹਿਣਾ ਚਾਹੂੰਗਾ, ਤੁਸੀਂ ਸਾਰੇ ਬੈਠੇ ਹੋ, ਆ ਮਸਲਾ ਆ ਗਿਆ ਦੋ ਹਜ਼ਾਰ ਪੱਚੀ ਬਿਜਲੀ ਐਕਟ ਦੋ ਹਜ਼ਾਰ ਪੱਚੀ, ਕਿਸੇ ਨੂੰ ਨਹੀਂ ਪਤਾ। ਆ ਪਿੰਡਾਂ ਦੇ ਵਿੱਚ ਚੋਣਾਂ ਵਿੱਚ ਫਿਰਦੇ ਨੇ, ਭਾਈਆਂ ਨਾਲ ਭਾਈ ਨੂੰ ਲੜਾ ਰਹੇ ਆ, ਭਾਈ ਭਾਈ ਦੀ ਦਾੜ੍ਹੀ ਫੜ ਰਿਹਾ ਤੇ ਭਾਈ ਭਾਈ ਦੀ ਪੱਗ ਲਾਹ ਰਿਹਾ। ਓਏ ਭਰਾਵਾ, ਤੁਹਾਡੇ ਘਰਾਂ ਦੇ ਵਿੱਚ ਚਿੱਪਾਂ ਵਾਲੇ ਮੀਟਰ ਲੱਗਣੇ ਆ, ਜਿਵੇਂ ਮੋਬਾਈਲ ਦੇ ਵਿੱਚ ਪੈਸੇ ਪਾਉਂਦੇ ਹੋ ਐ ਪਾਉਣੇ ਪਿਆ ਕਰਨਗੇ। ਓਏ ਕਿਹੜਾ ਮਾਈ ਦਾ ਲਾਲ ਝੋਨੇ ਨੂੰ ਪਾਣੀ ਲਾ ਲੂ? ਕਿਹੜਾ ਮਾਈ ਦਾ ਲਾਲ ਏਸੀ ਚਲਾ ਲੂ? ਕਿਹੜਾ ਮਾਈ ਦਾ ਲਾਲ ਬਲਬ ਚਲਾ ਲੂ? ਕਿਹੜਾ ਮਾਈ ਦਾ ਲਾਲ ਪੱਖਾ ਚਲਾ ਲੂ? ਭਗਵੰਤ ਮਾਨ ਦੀ ਸਰਕਾਰ ਨੇ ਅਜੇ ਚੁੱਪ ਧਾਰੀ ਹੋਈ ਆ। ਸਟੈਂਡ ਕਰੇ, ਸੀਆਈਡੀ ਖੜੀ ਆ ਵੀ ਪੰਜਾਬ ਸਰਕਾਰ ਚਿੱਪਾਂ ਵਾਲੇ ਮੀਟਰ ਲਵਾਉਣ ਨੂੰ ਤਿਆਰ ਆ ਜਾਂ ਨਹੀਂ ਤਿਆਰ? ਅਜੇ ਬੋਲੀ ਨਹੀਂ ਸਰਕਾਰ। ਉਹ ਮੀਟਰ ਲੱਗ ਜਾਣੇ ਆ ਤੇ ਤੁਹਾਡੇ ਘਰੇ ਹਨੇਰਾ ਪਾ ਦੇਣਾ, ਹਨੇਰਾ। ਇਹ ਤੁਸੀਂ ਯਾਦ ਕਰਨਾ ਤੇ ਲੜਾਈ ਦੇ ਵਿੱਚ ਸ਼ਮੂਲੀਅਤ ਹੋਣੀ ਹੈ। ਆ ਖੜੀ ਸੀਆਈਡੀ। ਆਖਰ ਦੇ ਵਿੱਚ ਸੁਣ ਲਓ ਭਾਈ ਸਾਹਿਬ, ਇਹ ਮਸਲਾ ਹੱਲ ਕਰਨਾ ਤੇ ਜਾਂ ਫਿਰ ਇੱਥੇ ਇਹ ਮੋਰਚੇ ਦਾ ਇਹ ਨਵੀਂ ਰੇਖਾ ਤੈਅ ਕਰਨੀ ਹੈ। ਇੱਕ ਗੱਲ ਸੁਣ ਲਓ, ਜੇ ਚੌਥਾ ਥੰਮ੍ਹ ਨਾ ਬਚਿਆ, ਕਿਰਤੀ ਲੋਕ ਨਾ ਬਚੇ, ਫਿਰ ਆਮ ਲੋਕਾਂ ਦਾ ਇੱਥੇ ਕੋਈ ਹਸ਼ਰ ਨਹੀਂ ਰਹਿਣਾ, ਜੋ ਪੰਜਾਬ ਦੇ ਵਿੱਚ ਵਾਪਰ ਰਿਹਾ ਹੈ। ਇੱਕ ਇਸ ਕਰਕੇ ਤੁਹਾਨੂੰ ਸਾਰੇ ਵੀ ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ, ਸਮੇਂ ਦੀ ਮਰਿਆਦਾ ਰੱਖਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ। ਜਿੰਨੇ ਭਰਾ ਚੱਲ ਕੇ ਆਏ, ਜਥੇਬੰਦੀਆਂ ਦੇ ਚਾਹੇ ਮੋਹਤਬਰ ਹੈ, ਚਾਹੇ ਪੱਤਰਕਾਰ ਭਾਈਚਾਰਾ ਹੈ, ਇਹ ਸਾਰਿਆਂ ਦਾ ਆਪਣਾ ਹੱਕ ਹੈ। ਹੱਕ ਪਿੱਛੇ ਡਟ ਕੇ ਲੜਾਈ ਲੜਨ ਦਾ, ਸਾਥ ਦੇਣ ਦੀ ਇੱਕ ਦੂਜੇ ਦੀ ਜ਼ਰੂਰਤ ਹੈ। ਧੰਨਵਾਦ ਜੀ।
ਮਿਹਰਬਾਨੀ ਜੀ ਤੁਹਾਡੀ ਸਾਰਿਆਂ ਦੀ। ਤੇ।